ਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਆਪਾਂ ਜਾਨਵਰ ਛੱਡੇ ਆ ਫਿਰਦੇ ਆ, ਠੀਕ ਹੈ ਜੀ। ਆਹ ਦੇ ਨਵੇਂ ਵੀ ਉੱਡੀ ਜਾਂਦੇ ਆ, ਦੇ ਆ ਨਵਾਂ। ਓਕੇ ਜੀ, ਨਵੇਂ ਆਪਾਂ 9 ਬਿਠਾਏ ਆ, 4 ਜਾਲ 'ਚ ਆ, ਖੁੱਲੇ 9 ਆ ਤੇ ਬਾਕੀ ਆ ਡਾਏ ਵੇ, ਠੀਕ ਆ। ਨੂੰਨੇ ਕੋਲੇ ਚੱਲਦੇ, ਨੂੰਨਾ ਕਹਿੰਦੇ ਰੰਗ ਲਾਉਣਾ ਬੱਚਿਆਂ ਦੇ। ਚਲੋ ਵੀ ਚੱਲ ਗਿਆ। ਉਹ ਦੇਖੋ ਉਧਰ ਗੁਲਜ਼ਾਰ ਨੇ ਤੇ ਕਿੰਨੀਆਂ ਸੋਹਣੀਆਂ ਲਾਈਆਂ, ਦੇਖੋ ਉਧਰ। ਕਿਉਂ ਬਾਈ, ਮੰਨਦੇ ਆ? ਇਹਨਾਂ ਨੂੰ ਫਿਰਦੇ ਰਹਿੰਦੇ ਨੇ। 4 ਬਾਈ ਜਾਲ ਦੇ ਅੰਦਰ ਆ, 9 ਖੁੱਲੇ ਬਿਠਾਏ ਆ, ਬਾਕੀ ਆ ਜਾਂਦੇ। ਛਤਰੀਆਂ ਲਾਈਆਂ 3 ਤੇ ਚੌਥਾ ਲਾਇਆ ਜਾਲ। ਉੱਡੇ ਨਵੇਂ ਵੀ ਉੱਡਣ ਲੱਗ ਗਏ ਆ, ਆਪਦੇ ਆਪਣੇ ਆਪਾਂ ਡਾਈ ਦੇ ਆਪੇ ਉੱਡ ਉੱਡ ਕੇ ਆ ਜਾ ਕੇ ਬਹਿ ਜਾਂਦੇ ਇਹਨਾਂ ਦੇ ਨਾਲ ਹੀ। ਜਿਹਨੇ ਵੀ ਉੱਡਣਾ ਵਾ ਆਪਦੇ ਆਪਣੀ ਹਜੇ ਡਾਉਂਦੇ। ਆਪਾਂ ਛਤਰੀ ਤੇ ਕਰ ਲਏ ਪੱਕੇ, ਫੇਰ ਡਾਵਾਂਗੇ ਬਾਈ। ਚਲੋ ਚੱਲ ਗਏ ਅੰਦਰ ਆ ਗਏ। ਆਹ ਚੱਕ ਲਿਆ ਆਹ ਰੰਗ ਹਰਾ, ਕਹਿੰਦਾ ਬੱਚਿਆਂ ਦੇ ਲਾਉਣਾ। ਚਲੋ ਉਧਰ ਚੱਲ ਕੇ ਲਾਉਣੇ ਇਹਦੇ ਦੇ। ਬਾਕੀ ਆਹ ਬੈਠੇ ਆਪਣੇ ਜਾਨਵਰ, ਠੀਕ ਆ। ਇਹ ਨਹੀਂ ਰਹੇ ਬਾਈ, ਤੁਹਾਨੂੰ ਤਾਂ ਲੱਗਦਾ ਆਪਾਂ ਲਾਈਟ ਨਹੀਂ ਛੱਡੀ, ਠੀਕ ਹੈ ਜੀ। ਆਹ ਦੋ ਬੱਚੇ ਨਹੀਂ ਆਪਾਂ ਬਾਹਰ ਕੱਢੀ ਤੇ ਇੱਕ ਆਹ ਬੈਠਾ, ਇੱਕ ਆਹ ਬੈਠਾ, ਇਹ ਅੰਦਰ ਹੀ ਰਹਿਣ ਦਿੰਦੇ ਆ, ਇਹਨਾਂ ਨੂੰ ਨਹੀਂ ਬਾਹਰ ਕੱਢਦੇ ਆਪਾਂ, ਕਿਉਂਕਿ ਇਹ ਥੋੜੇ ਜਿਹੇ ਲਿੱਸੇ ਜਿਹੇ ਤਾਂ ਕਰਕੇ। ਚਲੋ ਚਲੋ। ਨਹੀਂ ਰੰਗ ਮਿਲ ਗਿਆ ਬਾਈ?
ਰੰਗ ਪ੍ਰਭ ਤੂੰ ਯਾਰ ਪੂਰਾ ਕੇ ਛੱਡਿਆ ਯਾਰ।
ਹੈਂ ਯਾਰ, ਆਹ ਹਜੇ ਪੂਰਾ ਦੱਸਿਓ ਯਾਰ ਬਾਈ, ਕਿੰਨੇ ਬੱਚੇ ਆ?
ਬੱਚੇ ਦਾ ਆਪਣਾ ਕੋਲ ਹੈਗਾ 3500।
3500 ਲੈ, ਦੇਖ ਲੈ। ਹਾਂ ਫਿਰ ਡਾਈਏ ਚੱਲ ਕੇ ਬੱਚੇ।
ਡਾਲਾਂਗੇ ਜੇ ਇੱਥੇ ਬਹਾ ਦਿੰਦੇ ਆਪੇ ਉੱਡ ਜਾਣ।
ਦਾਣੇ ਤਾਂ ਹਜੇ ਪੌਣੇ ਰੋਕ ਕੇ ਪਾ ਲਾਂਗੇ ਗਹਿਰ ਤੇ, ਮੈਂ ਤਾਂ ਕਹਿੰਦਾ।
ਅੱਜ ਪ੍ਰਭ ਦਾਣੇ ਹੈ ਨਹੀਂ, ਅੱਜ ਆਪਾਂ ਪਾਪੀ ਬੰਦੇ ਆ, ਅੱਜ ਭੁੱਖੇ ਮਰਾਂਗੇ।
ਉਹੀ ਤਾਂ ਗੱਲ ਆ, ਚੱਲ ਗਏ। ਮੈਂ ਤਾਂ ਕਹਿੰਦਾ ਡਾ ਕੇ ਚੱਲ ਦੇਖਦੇ ਆ ਬਾਈ, ਚੱਲ ਗਏ ਬਾਈ। ਪਹੁੰਚ ਗਏ ਨੂੰਨੇ ਕੋਲੇ ਆਪਾਂ। ਹੈਂ ਚਾਬੀਆਂ ਇਹ ਕੋਇਆਂ ਦਾ ਪਤਾ ਨੀ ਕਿਹਦੇ ਚਟਾਇਆ, ਵੇਖਦੇ ਅੱਜ ਕੋਈ ਨਵਾਂ ਸੱਟ ਗਈ। ਐਵੇਂ ਲੱਗਦਾ ਬਾਈ ਆਪਾਂ ਨਹੀਂ ਫੜਦੇ। ਉਹ ਫਾਇਦਾ ਨੂੰਨੇ ਵਾਲਾ ਗਾ ਵੀ ਪੁੱਛਦਾ ਆ ਵੀਰੇ, ਹੈ ਤਾਂ ਕੁੱਡਾ ਹੀ ਫਿਰਦਾ। ਓ ਵਾਹ ਵੀ ਵਾਹ, ਵਾਹ ਵੀ ਵਾਹ। ਇਹ ਵੀ ਪਾਏ ਆ ਬਾਈ ਅੱਜ ਦੇ। ਆ ਗਏ ਬਈ ਉੱਪਰ। ਇੱਥੇ ਨੇ ਪਾਏ ਵੇ ਆ ਨੀਲੇ, ਨੀਲੀਆਂ, ਚੀਨੇ ਤੇ ਹੋਰ ਵੀ ਆ। ਹੁਣ ਇਹਨਾਂ ਚ ਵੇਖਦੇ ਆ ਆਪਾਂ, ਲਿਆਉਂਦਾ ਮਜ਼ਾ ਵੀ। ਲਓ ਵੀ ਬਾਈ, ਨੂੰਨੇ ਦੇ ਇੱਧਰਲੀ ਵੱਡੀ ਛਤਰੀ ਦੇ ਹੈਗੇ ਆ 7, ਇੱਕ ਬੈਠਾ 8ਵਾਂ ਤੇ 9ਵਾਂ ਉੱਡੀ ਜਾਂਦਾ, ਠੀਕ ਹੈ।
ਇੱਕ ਅੱਜ ਟੱਪ ਗਿਆ।
ਤੇ ਇੱਕ ਕਿਹੜਾ ਭੱਜ ਗਿਆ ਤੇਰੇ ਹਿਸਾਬ ਨਾਲ?
ਬਾੜਾ ਵੇਖਣਾ ਪਊ ਬਾਕੀ ਯਾਰ। ਮੈਂ ਤੈਨੂੰ ਦੱਸਦਾ ਯਾਰ ਬਈ, ਮੈਂ ਦੱਸਦਾ ਇੱਥੇ ਹੁਣ ਮੈਂ ਤਾਂ ਇੱਕ ਵਾਰੀ ਹੁਣ ਮੈਂ ਤਾਂ ਚੜਿਆ, ਉੱਡ ਕੇ ਚੱਲ ਡਰਦੇ ਹੈਗੇ ਆ।
ਹੋ ਸਕਦਾ ਉਹ ਹੋਵੇ। ਓਕੇ।
ਤੇ ਚਿੱਟੇ ਹੁਣ ਇੱਥੇ ਲੋਕਾਂ ਦੇ ਵਾਹਵਾ ਫਿਰਦੇ ਸੀ ਚਾਰ ਪੰਜ ਤੇ ਸਾਰੇ ਉੱਠ ਗਏ ਰੱਬ 'ਚ।
ਹਾਂ ਠੀਕ ਆ।
ਹੁਣ ਮੈਨੂੰ ਐ ਨਹੀਂ ਪਤਾ ਉਹ ਹੈ ਕਿਹੜਾ ਸੀ ਬਾੜਾ, ਇੱਕ ਹੈ ਛੋਟਾ ਵਾਲਾ ਹੀ।
ਅੱਛਾ, ਨਹੀਂ ਕਿੰਨੇ ਬਿਠਾਏ ਕੁੱਲ, ਕਿੰਨੇ ਕੱਢੇ ਬਾਹਰ?
ਰੁਕ ਜਾ। ਚੀਨਾ ਕਾਲਕੰਤਾ, ਉਹਦਾ ਭਾਈ ਆ ਬੈਠਾ ਸੱਪ ਵਾਲਾ, ਠੀਕ ਆ, ਉਹਦਾ ਦੂਜਾ ਗੋਲੀ ਵਾਲਾ, ਤੇ ਉਹ ਦੋਨੇ ਭਰਾ ਬਾਡੇ ਦਾ ਇੱਕ ਹੋਰ ਭਾਈ ਉਹ।
ਹਾਂ ਠੀਕ ਆ। ਠੀਕ ਆ, ਠੀਕ ਆ ਜੀ। ਚਲੋ ਬਾਈ ਚਾਹ ਪੀਨੇ ਆ, ਫੇਰ ਕਰਦੇ ਆ ਗੱਲਾਂ ਬਾਤਾਂ। ਜੇ ਤੁਸੀਂ ਪੀਣੀ ਤਾਂ ਮਾਰੋ ਐਂਟਰੀ ਬਾਈ ਨੂੰਨੇ ਘਰੇ। ਚਾਹ ਪਿਆ ਦੇਂਗੇ ਯਾਰ ਆਉਂਦੇ ਬੰਦੇ।
ਮੈਂ ਕਹਿੰਦਾ ਪ੍ਰਭ ਯਾਰ ਜਿਹੜਾ ਕੋ ਕਹਿਣਗੇ ਉਹ। ਪ੍ਰਭ ਸਿਆ ਤਾਂ
ਆ ਗਏ ਜੀ, ਆ ਗਏ।
ਉਹ ਯਾਰ ਇੱਕ ਨਾ ਸਾਲਾ ਟਿੱਕਿਆਂ ਵਾਲਾ ਵੀ ਇੱਥੇ ਹੀ ਫਿਰਦਾ ਉੱਡਿਆ, ਤੈਨੂੰ ਦਿਖਾਉਣਾ।
ਐ ਆਪਣਾ ਆਪੂ ਭਰਦਾ ਹੈ।
ਟਾਪੂ ਮਾਰਦਾ।
ਹਾਂ, ਇਹਦੀ ਵੱਖੀ ਦਰਦ ਹੁੰਦਾ।
ਅੱਛਾ, ਤੇ ਟਾਪੂ ਅੱਜ ਮੈਂ ਵੇਖਦਾ ਵਾ ਵੀ ਕਿਹੜੇ ਹੈਗੇ ਤੇ ਕਿਹੜੇ ਹੈ ਨਹੀਂ। ਲੈ।
ਬਸ ਫਿਰ ਉਹੀ ਹੈ ਨੀ ਬਾੜਾ। ਆ ਹੈਗਾ ਸੱਪ ਵਾਲਾ।
ਸਾਰੇ ਹੀ ਉੜਦੇ
ਉਹ ਖੜਾ ਉੱਡ ਗਿਆ। ਆਹ ਤਾਂ ਅੱਜ ਉੱਡਿਆ।
ਆ। ਕਿਹੜਾ ਬਰੀਕ ਜਾ ਤੇ ਛਤਰੀ ਚੱਕ ਫਿਰ।
ਆਹੋ,
ਕੋਈ ਕੋਈ ਨਹੀਂ, ਕੋਈ ਨਹੀਂ, ਆਊਗਾ ਆਊਗਾ।
ਉਹ ਕਿੱਧਰ ਵੜ ਗਿਆ? ਇਹ ਛੋਟਾ ਬੜਾ ਆਏ ਤਾਂ ਅੱਜ ਉੱਡਿਆ।
ਬਾਈ ਨੂੰਨੇ ਦੀ ਵੀ ਡਾਰ ਉੱਡਣ ਲੱਗ ਗਿਆ, ਦੇਖੋ ਥੱਲੇ। ਤਾਂ ਅੱਜ ਰੰਗ ਲਾਉਣਾ ਇਹਨਾਂ ਨੂੰ, ਥੱਲੇ ਆ ਜਾਂਦੇ ਹੁਣ।
ਇਹ ਹਾਂ, ਤੈਨੂੰ ਦੱਸਾਂ, ਉਹ ਜਾਂਦਾ ਸੱਪ ਵਾਲਾ ਚਿੱਟਾ।
ਹਾਂ, ਅੱਛਾ,
ਆਹ ਕਾਲੇ ਕੰਨ ਤੋਂ ਉਹੀ ਚੀਨੀ ਵਾਲਾ।
ਠੀਕ ਆ,
ਠੀਕ ਆ, ਤੇ ਉਹਦਾ ਭਾਈ ਹੋਵੇ ਲਾਲ ਚੀਨਾ ਹੋਵੇ ਟੂਸੇ ਵਾਲੇ ਦੇ ਉੱਤੇ।
ਓਕੇ।
ਉਹ ਰੋਜਾ ਆਪਣਾ ਤੈਨੂੰ ਪਤਾ ਓਏ ਉਹੀ ਆ ਫਿਰ, ਬਾਡਾ ਹੀ ਹੈ ਨੀ।
ਹੈ ਨੀ ਗਾ।
ਕਾਲੀ ਖੱਟੀ ਵਾਲਾ ਹੈ ਨੀ। ਕਹਿੰਦਾ ਫਿਰ ਤੇ ਹੀ ਬਾਡਾ ਆ।
ਇੱਧਰ ਨੂੰ ਡਿੱਗਦਾ ਫਿਰਦੇ ਹੁਣੇ ਨੀਵਾਂ ਨੀਵਾਂ ਨੰਗਾ ਯਾਰ, ਕੋਈ ਰੰਗ ਨਹੀਂ ਲੱਗਿਆ ਤੇ ਕੋਈ ਵੀ।
ਫਿਰ ਉਹੀ ਬੱਚਾ ਉਹੀ ਸਾਫ ਚਿੱਟਾ।
ਹਾਂ, ਸਾਫ ਚਿੱਟਾ ਜਮਾਂ।
ਬਸ ਫਿਰ ਉਹੀ ਆ, ਬਾਡਾ ਹੀ ਆ।
ਆ ਗਿਆ, ਗਿਆ।
ਇਹ ਉਹਦਾ ਭਾਈ ਆ ਬਾਡੇ ਦਾ।
ਲੈ ਇਹ ਤਾਂ ਬਾਈ ਛਤਰੀ ਤੇ ਲੱਗਿਆ ਵਾ ਤੇ ਨੂੰਨੇ ਤੇ ਨਸਲੀ ਵਾਲੀ ਚੀੜੀ ਆ।
ਇਹ ਬਾਡੇ ਦਾ ਭਰਾ ਵਾ।
ਉਹਨਾਂ ਚ ਹੁਣ ਨਵੇਂ ਕਿੰਨੇ ਆ?
ਨਵੇਂ ਐਵੇਂ ਕਹੀ ਇਹਨਾਂ ਚ ਵਾ ਤੇਰੇ ਸਾਹਮਣੇ ਵਾ।
ਓਏ ਰੱਤਾ ਵੀ ਉੱਡ ਗਿਆ।
ਕਿਹੜਾ ਰਤਾ?
ਗੋਲੀ ਵਾਲਾ।
ਉਹ ਨਹੀਂ, ਉਹ ਨਹੀਂ।
ਉਹ ਕਿੱਥੇ ਆ?
ਉਹ ਇੱਕ ਹੀ ਕਿਹੜੇ ਦਿੰਦਾ ਵਿਚਾਰਾ ਆ ਬੈਠਾ, ਉਹ ਠੀਕ ਨਹੀਂ ਯਾਰ।
ਅੱਛਾ, ਹੈਗਾ ਹੈਗਾ, ਆ ਬੇਟਾ ਪਿੰਡਾ ਝੜੀ ਜਾਂਦਾ ਉਹਦਾ। ਔਰ ਰੱਤਾ ਜਿਹਾ ਉੜਦਾ ਬਾਈ, ਬਹੁਤ ਗਾਡਰ ਉੜਦਾ ਬਈ। ਖੁੱਡੇ ਦੀ ਕਰਨੀ ਆ ਸਫਾਈ ਨੂੰ ਨਾ ਪੱਤੀ ਲੱਭਣ ਗਏ, ਲੱਭੀ ਨਹੀਂ ਤੇ ਸਾਰੇ ਜਣੇ ਕੋਠੇ ਛਾਣ ਮਾਰੇ। ਬਾਈ ਦੇਖੋ ਆਪਣੀਆਂ ਛਤਰੀਆਂ ਲੱਗੀਆਂ, ਇਹ ਉੱਤੇ ਜਾਨਵਰ ਬੈਠੇ ਆ।
ਸੁੱਕੀ ਮਿੱਟੀ ਪੁੱਛ ਰਾਜ ਮੈਂ ਰਾਜਵਿੰਦਰ ਨੂੰ।
ਠੀਕ ਆ ਬਾਈ, ਠੀਕ ਆ ਬਾਈ। ਉਹ ਬੈਠੇ ਛਤਰੀਆਂ ਤੇ, ਤੇ ਇਹਦੇ ਵਾਲੇ ਹਜੇ ਵੀ ਫਿਰਦੇ ਆ।
ਸੰਤਰੀ ਛਤਰੀਆਂ ਵਾਲਾ, ਸੰਤਰੀ ਛਤਰੀ।
ਹਾਂ, ਤੇ ਬਈ ਇਹ ਕਰਦਾ ਖੁੱਡਿਆਂ 'ਚ ਸਫਾਈ ਤੇ ਉਹਨਾਂ ਟਾਈਮ ਆਪਾਂ ਵੇਟਿੰਗ ਦੇਖ ਕੇ ਬਹਿੰਦੇ। ਜਿਹੜਾ ਬੱਚਾ ਹੁਣੇ ਲੰਘ ਗਿਆ ਨਾ, ਦੋ ਆ ਤਾਂ ਬੈਠੇ, ਇਹਨਾਂ ਨੂੰ ਭੜਕਾ ਲਾਂਗੇ ਆਪਾਂ। ਆਹ ਤੇ ਬੈਠੇ ਨੇ ਛਤਰੀ ਤੇ, ਤੇ ਆਹ ਫਿਰਦੇ ਉੱਡੇ ਜਿਹੜੇ ਉੱਡੇ ਫਿਰਦੇ ਆ। ਡੰਡੇ ਵਾਲਾ ਆਊਗਾ ਲੱਗਦਾ ਪਹਿਲਾਂ। ਲਓ ਬਈ ਇੱਕ ਬਹਿ ਗਿਆ ਡੰਡੇ ਵਾਲਾ ਛਤਰੀ ਤੇ, ਬਾਕੀ ਆ ਫਿਰਦੇ ਆ।
ਇਹ ਬੜਾ ਸਿਆਣਾ ਭਰਾ ਯਾਰ।
ਆ ਬੱਚੇ ਦਾ ਰੰਗ ਦੇਖੋ ਕਿੰਨਾ ਸੋਹਣਾ ਰੱਤੇ ਇਹਦਾ। ਇਹ ਦੇਖੋ ਬਈ, ਦੇਖੋ ਬਈ।
ਕੀ ਗੱਲ ਥੱਲੇ ਕੀ ਇਹ ਝਾਕਦਾ ਛੱਪ ਪੈਂਦੀ ਆ, ਪਤਾ ਨਹੀਂ ਸ਼ਾਹ ਅੱਖਾਂ, ਪਤਾ ਨਹੀਂ ਚਿੱਟੀਆਂ ਦਾ।
ਓਏ ਥੱਲੇ ਉਤਰਨ ਨੂੰ ਫਿਰਦਾ ਮੇਰੇ ਹਿਸਾਬ ਨਾਲ।
ਨਹੀਂ, ਉਹ ਜਾਲ ਦੇ ਕਹਿੰਦਾ ਖੁੱਡਾ ਖੁੱਲਣਾ ਇੱਧਰ।
ਆ ਦੇ ਆਹ ਕੰਮ ਆ ਇਹਨਾਂ ਕੋਲੇ। ਲਾ ਬਸ ਇੱਧਰ ਛਤਰੀ ਬਈ, ਆਹ ਨਾ ਉੱਚੀ ਲਾਉਣੇ ਇੱਧਰਲੇ ਬਸ। ਉਹ ਬਈ ਬੈਠੇ ਹੀ ਜਾਂਦੇ ਆ। ਕਾਲਾ ਜਿਹਾ ਬਈ ਬੈਠੂਗਾ ਕਾਲਾ ਜਿਹਾ, ਇਹ ਆ ਬਹਿ ਗਿਆ ਕਾਲਾ। ਹੁਣ ਦੂਜੇ ਬੈਠਣੇ।
ਇਹ ਕਾਲਾ ਪਤਾ ਕਿੰਨਾ ਮੋਟਾ ਵਾ?
ਹਾਂ, ਉਹਨਾਂ ਬਈ ਸਫਾਈ ਕਰੀ ਜਾਂਦਾ ਉਹਨਾਂ ਟਾਈਮ ਖੁੱਡੇ ਦੀ।
ਮੋਟਾ ਬਹੁਤ ਏ।
ਕਰ ਲੈ, ਕਰ ਲੈ। ਇਹਦਾ ਦਿਨ ਲੱਗਣ ਲੱਗੇ ਆ ਹਨਾ ਉਹਨੇ।
ਮੈਂ ਕਹਿੰਦਾ ਹੁਣ ਸਵਾਦ ਆ।
ਤੇ ਖੁੱਡੇ ਤਾਂ ਸਲਾਬੇ ਹੀ ਆ, ਪਰ ਫੇਰ ਵੀ ਹਨਾ। ਚਲੋ ਇਹਦੇ ਸਰਕਲ ਆਏ ਆ ਬਈ, ਇਹਦੇ ਨਾਲ ਸਿੱਧੀ ਧੁੱਪ ਆਉਂਦੀ, ਚੜ੍ਹਦੀ ਧੁੱਪ ਇਧਰੋਂ ਨਾ। ਇਹਦੇ ਇਹ ਫਾਇਦਾ ਵਾ, ਇਹਨੂੰ ਐਡਵਾਂਟੇਜ ਇੰਨੀ ਕੁ ਤਾਂ ਹੈਗੀ ਆ। ਆਪਣੇ ਇਹ ਕੰਮ ਹੈ ਨਹੀਂਗਾ, ਆਪਣੇ ਫਿਰ ਮੂੰਹ ਹੀ ਪੁੱਠੇ ਸਿੱਧੇ ਪਾਏ ਖੁੱਡਾਂ ਦੇ, ਤਾਂ ਚੱਕਰ ਪੈਂਦਾ। ਬਾਦੇ ਬਾਦੇ ਬਈ ਨੂੰਨੇ ਨੇ ਜਾਲ ਤੇ ਬਾਦਾ।
ਇਹਨੇ ਪੈਸਟੂ ਰਹਿ ਜਾਣਾ।
ਉਹ ਬੱਚਾ ਜਾ ਉਹ ਵੀਰੇ, ਇਹ ਹੈ ਗੋਲੀ ਦਾ, ਇਹਦਾ ਗੋਲੀ ਵਿੱਚ ਆ, ਉਹਦਾ ਬੱਚਾ ਇਹ। ਲਓ ਬਈ, ਇਹ ਕਾਲਾ ਥੱਲੇ ਆ ਗਿਆ। ਬਾਕੀ ਹਜੇ ਉੱਡੇ ਹੀ ਫਿਰਦੇ, ਤਿੰਨ ਤਾਂ ਵਾਲੀ ਦੇ ਬੈਠੇ ਆ। ਵੀ ਪੂਛ ਵਾਲਾ ਵੀ ਆ ਗਿਆ। ਇਹ ਆ ਲਓ ਜੀ, ਬਾਕੀ ਉਹ ਉੱਡੇ ਫਿਰਦੇ ਆਉਂਦੇ ਇਹ ਵੀ। ਉਹ ਕਿੱਧਰ ਚੱਲਿਆ? ਇੱਧਰ ਆ। ਉਹ ਬਹਿ ਗਿਆ।
ਉਹਨਾਂ ਸਟਾਕ ਪੂਰੇ ਹੋ ਗਏ ਯਾਰ।
ਹੈਂ, ਅੱਠ ਪੂਰੇ ਹੀ ਆ, ਉਨੇ ਹੀ ਆ। ਆਹ ਕਿਹੜਾ ਤਾਂ ਗਟੋਲੀਆਂ ਹੀ ਹਿੱਟੀ ਜਾਂਦਾ ਹੈ। ਕਾਟੋ ਓਏ, ਆਹ ਦੇਖੋ ਯਾਰ, ਕਾਟੋ ਪੰਗੇ ਲਈ ਜਾਂਦੀ ਮੇਰੇ ਤੇ, ਗਟੋਲੀਆਂ ਹਿੱਟੀ ਜਾਂਦੀ। ਦੇਖਿਓ, ਇਹ ਆਹ ਦੇ ਬੈਠੀ ਉਹ ਜਾਂਦੀ, ਉਹ ਜਾਂਦੀ। ਹਾਂ, ਲਓ ਜੀ, ਇੱਕ ਬੱਚਾ ਹੋਰ ਆ ਗਿਆ। ਹੁਣ ਬਈ ਲਾਉਨੇ ਇਹਨਾਂ ਦੇ ਰੰਗ ਸਾਰਿਆਂ ਨੂੰ ਥੱਲੇ ਲਾਉਨੇ ਆ, ਆਪਾਂ ਫੜਦੇ ਆ। ਖੁੱਡੇ 'ਚ ਸਫਾਈ ਕਰ ਲਈ ਹੋਵੇ, ਉਹਨੂੰ ਦੂਜੇ 'ਚੋਂ ਵੀ ਪਕੜਦੇ ਆ ਫਿਰ। ਲਓ ਬਈ, ਇੱਕ ਬੱਚਾ ਹੋਰ ਰਹਿ ਗਿਆ ਸੀਗਾ। ਆ ਰਿਹਾ, ਦੋ ਰਹਿ ਗਏ। ਲਓ ਜੀ, ਨਾ ਤਾੜੀ ਜਾਂਦਾ ਵਾ। ਲਾ ਦੇ, ਲਾ ਦੇ, ਲਾ ਦੇ। ਕੋਈ ਵੀ ਨਹੀਂ ਅੰਦਰ ਜਾਂਦਾ। ਗਏ, ਗਏ, ਗਏ। ਛੱਡ ਦੇ ਇਹਨੂੰ ਵੀ ਪੂਰੇ, ਇਹਨੂੰ ਮਾਰ ਚਲਾ ਕੇ। ਚੱਲ ਇੱਧਰਲੀ ਤੇ ਆ ਗਿਆ। ਉਹ ਬਾਈ, ਪਹਿਲਾ ਬੱਚਾ ਫੜ ਲਿਆ ਆਪਾਂ, ਇਹਦੇ ਲਾਉਨੇ ਆ। ਕਿਵੇਂ ਲਾਉਣਾ ਨੇ?
ਸਾਦਾ ਇਹਦੀ ਗੱਲ।
ਲੈ ਫੜ ਭਿਉਂ ਲਾ ਰੂ ਫਿਰ।
ਬਗਲ ਚ ਤਾਂ ਕਿਸੇ ਦੇ ਲਾਉ।
ਲਓ ਜੀ, ਇਹਦੇ ਮਾਰਨ ਨੂੰ ਨਾ ਕਹਿੰਦਾ ਸਾਤਾ। ਨੱਪ ਕੇ ਲਾ ਪੁੱਤ, ਨੱਪ ਕੇ ਹੈਂ ਉੱਤੇ ਰੱਖੀ ਆ ਬਸ। ਦੰਨਾ ਖੰਭਾ ਤੇ ਨਾ ਰੂੰ ਭਿਉਂ ਭਿਉਂ ਕੇ ਉੱਤੇ ਰੱਖੀ ਚੱਲ ਬਸ। ਬਾਈ ਇਹ ਹਰਾ ਵਾ, ਵੀਡੀਓ 'ਚ ਤੁਹਾਨੂੰ ਨੀਲਾ ਜਿਹਾ ਲੱਗਦਾ ਹੋਣਾ, ਰੰਗ ਇਹ ਹਰਾ ਵਾ। ਓਕੇ ਜੀ, ਭਿਉਂ ਲਾ, ਭਿਉਂ ਲਾ, ਭਿਉਂ ਲਾ, ਭਿਉਂ, ਨੱਪ ਕੇ ਲਾ ਦੇ। ਉਹ ਆ ਵੜਿਆ ਬਾਈ ਉਧਰ।
ਇਹਦੇ ਮਾਰਿਆ ਕਿਸੇ ਨੇ।
ਚਲੋ ਜੀ, ਵਿਚਾਲੇ ਜੀ, ਵਿਚਾਲੇ, ਹਾਂ, ਵਿਚਾਰਾ ਪੰਜਾਂ ਖੰਭਾਂ ਤੇ।
ਇੱਥੇ ਵੀ ਮਾਰ।
ਚੱਲ ਚੱਲ ਚੱਲ, ਤੁਰੇ ਚੱਲ, ਤੁਰੇ ਚੱਲ। ਬਰਾ ਓਕੇ ਰੌਕੇ ਰੌਕੇ ਉਧਰ ਦੋ ਖੰਭਾਂ ਤੇ ਕਰ ਦੇ, ਕਰਦੇ ਕਰਦੇ, ਬਸ ਤਾਂ ਤੱਕ ਕਰਦੇ, ਮੜੀ ਮੜੀ ਕਰਦੇ ਕਰਦੇ। ਚੱਲ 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 ਚੱਲ, ਤਾਂ ਤਾਂ ਨੂੰ ਕਰ ਦੇ, ਮਾੜੀ ਮਾੜੀ ਕਰਦੇ ਕਰਦੇ। ਓਕੇ ਆ।
ਉਹ ਤੇਰਾ ਰੂੰ ਚੱਲਣਗੇ, ਰੰਗ ਡੁੱਲ ਗਿਆ ਬਾਈ। ਚਲੋ ਉਹ ਕੁਛ ਨਹੀਂ ਹੁੰਦਾ।
ਹੁੰਦੀ ਆ ਖੇਤ ਹੁੰਦੀ ਆ ਯਾਰ।
ਇਹ ਵੀ ਇੰਨਾ ਕੀ ਅੱਜ ਦਾ ਹੀ ਲੱਗਣਾ ਸੀ ਉਹ ਵੀ, ਕੋਈ ਚੱਕਰ ਨਹੀਂ, ਰੰਗ ਤਾਂ ਹੋਰ ਆ ਜੂਗਾ। ਹਵਾ ਤੇਰੇ ਉੱਤੇ ਨਹੀਂ ਪੈ ਗਿਆ। ਚੱਲ ਬਸ। ਲਓ ਜੀ ਬਾਈ, ਇਹਦੇ ਨਾਲ ਝਾਲਰ ਮਾਰਤੀ ਆਪਾਂ ਸੈਂਟਰ ਜਿਹੇ 'ਚ ਰੱਖ ਕੇ, ਇੰਨੀ ਕੁ ਬਸ, ਇਹ ਇੰਨੀ ਕੁ। ਠੀਕ ਹੈ ਬਾਈ। ਉੱਡ ਗਿਆ ਬਾਈ, ਉਹ ਬਹਿ ਗਿਆ ਛਤਰੀ ਤੇ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਵਿੱਚ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਠੀਕ ਹੈ ਜੀ, ਇਹਨਾਂ ਨੂੰ ਤਾੜਦੇ ਹਾਂ ਹੁਣ ਆਪਾਂ।